ਬਸ ਤੈ ਜਲਦੀ ਘਰ ਆਈ ਤੋ ਮੁੱਖ ਸਰੀ ਪੰਜਾਬ ਸਰਦਾਰ ਭਗਵਾਨ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹਨਾ ਇਹਨਾਂ ਦੀ ਯੋਗ ਅਗਵਾਈ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਚੱਲਦੀ ਹੈ ਅੱਜ ਹਲਕਾ ਖੰਨਾ ਦੇ ਵਿੱਚ ਜਿੱਥੋਂ ਕੌਨਸਟਿਟੂਐਂਸੀ ਤੋਂ ਜਿੱਥੋਂ ਮੈਂ ਜਿੱਤੀ ਐ ਅੱਜ ਉਰੇ ਮੈਂ ਪਹੁੰਚਿਆ ਸੀ ਤਿੰਨ ਪਿੰਡਾਂ ਦੇ ਵਿੱਚ ਜਿਹੜੇ 40 40 40 ਲੱਖ ਰੁਪਏ ਦੀ ਲਾਗਤ ਦੇ ਨਾਲ ਤਿੰਨ ਪੰਚਾਇਤ ਘਰ ਬਣ ਕੇ ਤਿਆਰ ਹੋਏ ਨੇ ਇਹ ਜਿਹੜੇ 32 ਫੁੱਟ ਬਾਏ 50 ਫੁੱਟ ਦੀ ਪੰਚਾਇਤ ਘਰ ਦੇ 2500 ਸਕਰ ਫੁੱਟ ਏਰੀਆ ਦੇ ਪੰਚਾਇਤ ਘਰ ਟੋਟਲ ਕਵਰ ਏਰੀਆ ਦਾ ਇੱਕ ਪੰਚਾਇਤ ਘਰ 40 ਲੱਖ ਰੁਪਏ ਦੀ ਲਾਗਤ ਆ ਅੱਜ ਅਸੀਂ ਤਿੰਨ ਪਿੰਡਾਂ ਦੇ ਵਿੱਚ ਇਹਦਾ ਉਦਘਾਟਨ ਕੀਤਾ ਪਮੱਤੀ ਦੇ ਵਿੱਚ ਉਦਘਾਟਨ ਕੀਤਾ ਔਰ ਅਸੀਂ ਉਸ ਤੋਂ ਪਹਿਲਾਂ ਮਹਿੰਦੀਪੁਰ ਦੇ ਵਿੱਚ ਖੁਦਗਾਟਨ ਕੀਤਾ ਤੇ ਉਸ ਤੋਂ ਪਹਿਲਾਂ ਅਸੀਂ ਦੇ ਵਿੱਚ ਇਹਦਾ ਉਦਘਾਟਨ ਕੀਤਾ ਸੋ ਤਿੰਨ ਪਿੰਡਾਂ ਦੇ ਵਿੱਚ ਅੱਜ ਅਸੀਂ ਉਦਘਾਟਨ ਕੀਤਾ ਮੈਂ ਇਸ ਗੱਲ ਲਈ ਵਿਸ਼ੇਸ਼ ਤੌਰ ਤੇ ਜਾਨੀ ਕਿ ਪਿੰਡ ਵਾਸੀਆਂ ਨੂੰ ਵਧਾਈ ਦਿੰਦਾ ਨਗਰ ਵਾਸੀਆਂ ਨੂੰ ਇੱਕ ਪੰਚਾਇਤ ਘਰ ਦੀ ਜਿਹੜੀ ਸਿਟਿੰਗ ਕਪੈਸਿਟੀ ਹੈ 200 ਦੇ ਕਰੀਬ ਹੈ 200 ਬੰਦਾ ਇਹਦੇ ਅੰਦਰ ਜਾਨੀ ਕਿ ਗੈਦਰਿੰਗ ਕਰ ਸਕਦਾ ਕੱਲ ਨੂੰ ਕੋਈ ਦੁੱਖ ਸੁੱਖ ਦੇ ਪ੍ਰੋਗਰਾਮ ਹੁੰਦੇ ਨੇ ਕੋਈ ਹੋਰ ਚੰਗੇ ਕਿਸੇ ਗਰੀਬ ਬੱਚੀ ਦਾ ਵਿਆਹ ਕਰਨਾ ਹੁੰਦਾ ਜਾਂ ਕੋਈ ਵੀ ਹੋਰ ਸਮਾਗਮ ਕਰਨਾ ਹੁੰਦਾ ਹੋਂ ਇਹ ਜਾਨੀ ਕਿ ਪਿੰਡ ਨੂੰ ਜਿਹੜੀ ਬਹੁਤ ਵੱਡੀ ਕਿਸ ਪਿੰਡਾਂ ਨੂੰ ਮੌਜ ਹੋਊਗੀ ਇਹਦੇ ਨਾਲ ਜਾਨੀ ਕਿ ਪਿੰਡਾਂ ਨੂੰ ਫਾਇਦਾ ਉਪਰੋਕਤ ਨੌਸਰਕੀ ਟ੍ਰੇਨ ਵੀ ਰੋਡ ਉੱਤੇ ਹੈ ਜਿਹੜੀ ਸਾਡੀ ਜੀਟੀ ਰੋਡ ਤੋਂ ਲੈ ਕੇ ਬਹੁ ਮੱਦੀ ਨੂੰ ਹੁੰਦੀ ਹੋਈ ਇਹ ਸੜਕ ਇਸ ਨੂੰ ਨੂੰ ਜਾਂਦੀ ਹੈ ਇਹ ਬੜੀ ਉਰੇ ਦੀ ਸ਼ਾਹਰਾਗ ਰੋਡ ਸੀ ਜਿਹੜੀ ਪੀਡਬਲਯੂ ਡੀ ਬੀਐਨਡੀਆਰ ਦੇ ਅੰਡਰ ਹੈ ਇਹ ਸੜਕ ਦੀ ਲੰਬਾਈ ਲਗਭਗ 7.5 ਕਿਲੋਮੀਟਰ ਲੰਬੀ ਸੜਕ ਸੀ ਔਰ ਪਿਛਲੇ ਤਕਰੀਬਨ ਤਕਰੀਬਨ 15 ਸਾਲ ਹੋ ਗਏ ਸੀ ਇਸ ਸੜਕ ਦਾ ਕੋਈ ਬਾਲੀ ਬਾਰਸ਼ ਨਹੀਂ ਸੀ ਝੋਟੇ ਜਿੰਨੇ ਡੂੰਘੇ ਸਿਵਰੇ ਖੱਡੇ ਸੀ ਔਰ ਲੋਕਾਂ ਨੂੰ ਬੜੀ ਪਰੇਸ਼ਾਨੀ ਚ ਆਉਣੀ ਪੈਦੀ ਸੀ ਬੜੀ ਟ੍ਰੈਫਿਕ ਸੀ ਇਸ ਰੋਡ ਤੇ ਔਰ ਇਹਦਾ ਟੈਂਡਰ ਲੱਗ ਕੇ ਵਰਕ ਆਰਡਰ ਜਾਰੀ ਹੋ ਚੁੱਕਿਆ ਵਿਦਨ 3-4 ਦਿਨ ਤਿੰਨ ਚਾਰ ਦਿਨ ਦੇ ਵਿੱਚ ਵਿੱਚ ਇਹਦਾ ਕੰਮ ਸ਼ੁਰੂ ਹੋ ਜੂਗਾ ਘਟਕਾ ਰੋੜੀ ਪੈਣੀ ਸ਼ੁਰੂ ਹੋ ਜੂਗੀ ਔਰ ਇਸ ਸੜਕ ਦੇ ਉੱਤੇ 7.5 ਕਿਲੋਮੀਟਰ ਲੰਬੀ ਸੜਕ ਦੇ ਉੱਤੇ ਪੰਜਾਬ ਸਰਕਾਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਯੋਜਨਾਗਵਾਈ ਚੱਲ ਰਹੀ ਹੈ 5.5 ਕਰੋੜ ਰੁਪਏ ਇਹਦੇ ਤੇ ਖਰਚ ਕਰਨ ਜਾ ਰਹੀ ਹੈ ਤੇ ਹੋਰ ਵੀ ਕੀ ਜਿਹੜਾ ਪੰਜਾਬ ਜਿਹੜੇ ਸਤਿਆਦ ਮੰਤਰੀ ਹੋਣ ਦੇ ਵਾਸਤੇ ਪੂਰੇ ਪੰਜਾਬ ਦੇ ਵਿੱਚ ਕੀ ਕੀ ਕੰਮ ਕਰਵਾਇਆ ਅੱਜ ਇੰਨੀਆਂ ਹੀ ਖੋਜ ਕਬਰੀਆਂ ਬਹੁਤ ਨੇ ਉਹਨੂੰ ਖੋਜ ਕਬਰੀਆਂ ਦੰਦੀ ਚਲੇ ਜਾਵਾਂਗੇ ਕੱਲ ਵੀ ਮੌਤ ਘਾਟਨ ਕਰਕੇ ਆਏ ਆ ਤੇ ਮੈਂ ਤਾਂ ਕੱਲ ਵੀ ਤੁਹਾਨੂੰ ਉਡੀਕਦਾ ਸੀ ਤੁਸੀਂ ਆਓ ਕਵਰੇਜ ਕਰੋ ਕੱਲ ਤੁਸੀਂ ਆਏ ਨਹੀਂ ਉਹਦੀ ਤੁਹਾਨੂੰ ਬਾਈਟ ਦਵਾਂਗੇ ਕੱਲ ਵੀ ਅਸੀਂ ਆਪਣੇ ਖੰਨੇ ਹਲਕੇ 2 ਕਰੋੜ 70 ਲੱਖ ਰੁਪਏ ਦੇ ਜਾਨੀ ਕਿ ਵਿਕਾਸ ਕਾਰਜ ਜਿਹੜੇ ਨੇ ਉਹ ਜਿਹੜੇ ਚੱਲ ਰਹੇ ਨੇ ਔਰ ਕੰਪਲੀਸ਼ਨ ਤੇ ਅੱਧ ਵਿਚਾਲੇ ਵੀ ਹੋ ਚੁੱਕੇ ਨੇ ਕਈ ਕੌਣਾਂ ਚੋਂ ਉਹਨਾਂ ਦਾ ਰਸਮੀ ਤੌਰ ਤੇ ਵਿਧਾਕਨ ਕੀਤਾ ਔਰ ਜਿਹਦੇ ਚੋਂ ਲਗਭਗ 5 ਉਹ ਸੜਕਾਂ ਮੌਜੂਦ ਨੇ ਜਿਹੜੀਆਂ ਮੰਡੀ ਬੋਰਡ ਦੇ ਅੰਡਰ ਆਂਦੀਆਂ ਜਿਹੜੀਆਂ ਬਹੁਤ ਇੰਪੋਰਟੈਂਟ ਰੋਡਸ ਨੇ ਜਿਨ੍ਹਾਂ ਤੇ ਜੀ ਡੇਲੀ ਟ੍ਰੈਫਿਕ ਚੱਲਦੀ ਹੈ ਸੋ ਇਹ ਹੁਣ ਰੋਜ਼ ਪ੍ਰੈਸ ਕਾਨਫਰੰਸਾਂ ਹੋਣਗੀਆਂ ਤੇ ਰੋਜ਼ੇ ਖੁਸ਼ਖਬਰੀਆਂ ਦਵਾਂਗੇ ਔਰ ਕੰਮ ਯੁੱਧ ਪੱਤਰ ਤੇ ਪੂਰੇ ਪੰਜਾਬ ਚ ਚੱਲੂਗਾ ਨਾ ਸਿਰਫ ਕਲੇਖੰਨੇ ਚ ਪੂਰੇ ਪੰਜਾਬ ਦੇ ਅੰਦਰ ਯੁੱਧ ਪੱਤਰ ਤੇ ਕੰਮ ਚੱਲੂ ਚਾਹੇ 3100 ਪਲੇਗਰਾਉਂਡਾਂ ਦਾ ਕੰਮ ਕੋ ਉਹ ਵੀ ਚੱਲੂਗਾ ਚਾਹੇ ਤੁਸੀਂ ਸੜਕਾਂ ਦਾ ਕੰਮ ਕੋ ਉਹ ਵੀ ਚੱਲੂਗਾ ਤੇ ਇਸ ਤੋਂ ਇਲਾਵਾ ਜਿਹੜੇ ਜਿਹੜੇ ਡਿਵੈਲਪਮੈਂਟ ਦੇ ਹੋਰ ਕਾਰਜ ਹੋਣਗੇ ਜਿਵੇਂ ਪੰਚਾਇਤ ਘਰ ਦੇ ਪਿੱਛੇ ਇਹਨੂੰ ਅਸੀਂ 750 ਪੰਚਾਇਤ ਘਰ ਦਾ ਜਿਹੜਾ ਨਿਰਮਾਣ ਕਾਰਜ ਸ਼ੁਰੂ ਕਰਾਇਆ ਇਹ ਸਾਰੇ ਚੱਲਦੇ ਜਾਣਗੇ ਮਨ ਸਿੰਘ ਰਾਜਾ ਵੜਿੰਗ ਜੀ ਨੇ ਸਟੇਟਮੈਂਟ ਦਿੱਤੀ ਇਹ ਕਹਿੰਦੇ ਸਾਡੀ ਸਰਕਾਰ ਆਣ ਕੇ ਇੱਕ ਮਹੀਨੇ ਚ ਦੀ ਗੈਂਗਸਟਰ ਬਾਤ ਖਤਮ ਕਰ ਦਾਲੇ ਇਲਾਕੇ ਕੋਣ ਆਇਆ ਵੱਡਾ ਸਵਾਲ ਹੈ ਅਸੀਂ ਤਾਂ ਲਿਆਏ ਨਹੀਂ ਅਸਟਾ 2022 ਚ ਆਏ ਹਾਂ ਇਹ ਜਿਵੇਂ ਇੱਕ ਕੁੜੀ ਵਿਆਹ ਕੇ ਜਾ ਜਾਂਦੀ ਹੈ ਉਹਨੂੰ ਨਾਲ ਦਹੇਜ ਦੰਨੇ ਹਨਾ ਅਸੀਂ ਤਾਂ ਜਦੋਂ ਆਏ ਹਾਂ ਸਾਨੂੰ ਦਹੇਜ ਚ ਮਿਲੇ ਨੇ ਇਹ ਗੈਂਗਸਟਰ ਇਹ ਗੁੰਡਾ ਜਿਹੜੇ ਮਿਲੇ ਨੇ ਇਹ ਪੈਦਾ ਕਿਨੇ ਕੀਤੇ ਹੋਏ ਨੇ ਇਹਨਾਂ ਕਾਂਗਰਸੀਆਂ ਨੇ ਤੇ ਅਕਾਲੀਆਂ ਨੇ ਜਾ ਕੇ ਦੇਖੋ ਇਹਨਾਂ ਦੇ ਲੀਡਰਾਂ ਦੇ ਨਾਮ ਵરિਸ਼ਟ ਲੀਡਰਾਂ ਦੇ ਨਾਮ ਗੱਲ ਸਮਝੋ ਇਸ ਉਹ ਮਾਝੇ ਇਲਾਕੇ ਦੇ ਵਿੱਚ ਸਿੱਧੇ ਜਣੀ ਕਿ ਗੈਂਗਸਟਰਾਂ ਦੇ ਨਾਲ ਜੁੜਦੇ ਨੇ ਸੋ ਇਹ ਬੜੀ ਸ਼ਰਮ ਦੀ ਗੱਲ ਹੈ ਕਿ ਪੰਜਾਬ ਦੀ ਨੌਜਵਾਨੀ ਜਿਹਦੇ ਹੱਥ 'ਚ ਅੱਜ ਕਲਮ ਚਾਹੀਦੀ ਸੀ ਜਿਹਦੇ ਹੱਥ 'ਚ ਅੱਜ ਰੋਟੀ ਦਾ ਡੱਬਾ ਚਾਹੀਦਾ ਸੀ ਔਰ ਜਿਹਦੇ ਹੱਥ ਦੇ ਵਿੱਚ ਅੱਜ ਕੋਈ ਡਿਗਰੀ ਚਾਹੀਦੀ ਸੀ ਉਹਨਾਂ ਦੇ ਹੱਥਾਂ ਅੱਜ ਅਮਿਊਨੇਸ਼ਨ ਅੱਜ ਅਸਲਾ ਫੜਾਉਣਾ ਤੇ ਉਹਨਾਂ ਨੂੰ ਅਨਪੜਤਾ ਕੰਨੀ ਨੂੰ ਧਕੇਲਣਾ ਔਰ ਜੁਰਮ ਦੀ ਦੁਨੀਆ 'ਚ ਧੱਕਣਾ ਇਹ ਅਕਾਲੀ ਤੇ ਕਾਂਗਰਸੀਆਂ ਦਾ ਕੰਮ ਹੈ ਅਸੀਂ ਤਾਂ ਨੌਜਵਾਨੀ ਨੂੰ ਸਿੱਧੇ ਰਾਹੇ ਪਾਉਣ ਨੂੰ ਫਿਰ ਰਹੇ ਹਾਂ ਔਰ ਅਸੀਂ ਰੋਜ਼ ਕੋਈ ਨਾ ਕੋਈ ਇਹੀ ਤੇ ਚੰਗੇ ਕੰਮ ਕਰ ਰਹੇ ਰਹੇ ਜਿਸ ਦੇ ਨਾਲ ਨੌਜਵਾਨੀ ਮੋੜਾ ਕੱਟ ਕੇ ਮੁੱਖ ਧਾਰਾ 'ਚ ਵਾਪਸ ਆਵੇ ਔਰ ਇਹੀ ਜਿਹੜੀਆਂ ਹਰਕਤਾਂ ਨੇ ਇਹਨਾਂ ਨੂੰ ਤਿਆਗੇ